ਬੇਨਤੀ ਨਿਮਾਣਿਆਂ ਦੀ ਸੁਣੋ ਪਾਤਸ਼ਾਹ, ਭਲਾ ਕਰੋ ਦਾਸਾਂ ਦਾ, ਕੌਮ ਦੀ ਚੜ੍ਹਤ ਵਾਲੀ ਗੱਲ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹੋਏ ਹਾਂ ਗੁਰਦੁਆਰਾ ਸ਼੍ਰੀ ਨਾਡਾ ਸਾਹਿਬ, ਤੁਸੀਂ ਪਿੱਛੇ ਦੇਖ ਸਕਦੇ ਹੋ। ਤੇ ਅੱਜ ਦਿਨ ਹੈਗਾ ਮੰਗਲਵਾਰ, ਤਰੀਕ ਹੈਗੀ 10 ਤੇ ਮਹੀਨਾ ਹੈਗਾ ਜੂਨ ਦਾ 2025। ਅੱਜ ਆਪਣੀ ਯਾਤਰਾ ਸ਼ੁਰੂ ਹੋ ਰਹੀ ਹੈ ਗੁਰਦੁਆਰਾ ਸ਼੍ਰੀ Hemkunt sahib ਵਾਸਤੇ ਤੇ ਨਾਡਾ ਸਾਹਿਬ ਤੋਂ ਆਪਣੀ ਯਾਤਰਾ ਸ਼ੁਰੂ ਕਰ ਰਹੇ ਹਾਂ ਅੱਜ ਦੇ ਦਿਨ ਤੋਂ। ਔਰ Gurudwara Sahib ਦੇ ਦਰਸ਼ਨ ਕਰਦੇ ਹਾਂ, ਉਸ ਤੋਂ ਬਾਅਦ ਜਿੰਨੇ ਵੀ ਟੀਮ ਮੈਂਬਰ ਆਉਂਦੇ ਆ ਉਹਨਾਂ ਨਾਲ ਇੰਟਰੋਡਕਸ਼ਨ ਕਰਾਂਗੇ। ਕੁਝ ਬੰਦੇ ਨਵੇਂ ਆ, ਕੁਝ ਪੁਰਾਣੇ ਆ। ਉਸ ਤੋਂ ਬਾਅਦ ਆਪਣੀ ਯਾਤਰਾ ਸ਼ੁਰੂ ਕਰਾਂਗੇ ਗੁਰਦੁਆਰਾ ਸ਼੍ਰੀ Hemkunt sahib ਜੀ ਦੀ।
ਨਿਮਾਣਿਆਂ ਦੀ ਸੁਣੋ ਪਾਤਸ਼ਾਹ, ਭਲਾ ਕਰੋ ਦਾਸਾਂ ਦਾ, ਕੌਮ ਦੀ ਚੜ੍ਹਤ ਵਾਲੀ ਗੱਲ ਕਰੀਏ, ਪਤਾ ਨਹੀਂ ਸੁਆਸਾਂ ਦਾ। ਮਾਲ ਸਾਡਾ ਠਗੇ ਜੋ ਜ਼ਰੂਰ ਟਕਾ ਲਿਆ ਗਗਨਾਂ ਦੇ ਚਾਲ 'ਚ, ਬਾਜਾਂ ਵਾਲੇ ਪਿਤਾ ਹੱਥ ਰੱਖੋ ਮਿਹਰ ਦਾ, ਸੱਚੀ ਟਕਸਾਲ ਤੇ। ਬੇਨਤੀ ਕਬੂਲ ਕੇ ਪੜਾਇਆ ਬਾਣੀ ਨੂੰ, ਬੇਨਤੀ ਕਬੂਲ ਕੇ ਪੜਾਇਆ ਬਾਣੀ ਨੂੰ, ਹਰ ਥਾਂ ਸਮੇਤ ਸੀ ਤਾਨੇ ਮਾਨੇ ਲਾ ਕੇ ਕਈਆਂ ਨੇ ਸਵਾਰ ਲੈ।
ਲਓ ਜੀ, ਮਿਲ ਗਏ ਹੁਣ ਗਰੁੱਪ ਵਾਲੇ। ਇੱਧਰ ਆ ਕੇ ਮਨਜਿੰਦਰ ਸਿੰਘ ਜੀ ਤੇ ਗੁਰਜੀਤ, ਔਰ ਇੱਧਰ ਆਪਣੇ ਬਾਈ ਨੂੰ ਜਾਣਦੇ ਆ ਤੁਸੀਂ।
ਲੇਟ ਬੜੀ ਕਰਦੇ।
ਔਰ ਇੱਧਰ ਬਾਈ ਆਪਣੇ, ਕੀ ਨਾਮ ਆਪਣਾ?
ਦਮਨਪ੍ਰੀਤ ਸਿੰਘ ਜੀ।
ਕਿਆ ਜੀ?
ਦਮਨਪ੍ਰੀਤ।
ਦਮਨਪ੍ਰੀਤ। ਤੇ ਇੱਧਰ ਆਪਣੇ ਬੱਬੂ ਸਾਹਿਬ ਬਲਜਿੰਦਰ ਸਿੰਘ। ਤੇ ਬਾਈ ਜੀ ਲੇਟ ਕਰਾਤੇ ਅਸੀਂ ਅੱਜ।
ਰੋਜ਼ ਲੇਟ ਕਰਾਉਂਦੇ ਯਾਰ ਤੂੰ ਹਰ ਵਾਰ। ਪਿਛਲੀ ਵਾਰ 2 ਘੰਟੇ, ਹੁਣ ਫੇਰ 2 ਘੰਟੇ। ਮੈਂ ਕਿਹਾ 2 ਘੰਟੇ ਪੱਕਾ ਹੈ।
ਹਾਂ, ਪੱਕਾ ਬਾਈ, ਪੱਕਾ।
ਚਾਹ ਬਣਾ ਦੇ, ਤੇਰਾ ਤੂੰ ਖੋਤਾ ਖੋਲ ਕੇ ਬੈਠਾ ਉਰੇ, ਖੋਤਾ ਨਾ ਖੋਲੇ ਬੈਠੇ।
ਚਲੋ ਜੀ, ਚਲੋ ਨਿਕਲੋ, ਚਲੋ ਨਿਕਲੋ। ਲੋ ਜੀ, ਆਪਣੀ ਯਾਤਰਾ ਸ਼ੁਰੂ ਹੋ ਗਈ ਹੈ। 5 ਵਜੇ ਵੇ ਹਲੇ ਔਰ ਲਾਈਟਾਂ ਜਗਮਗ ਜਗਮਗ ਕਰ ਰਹੀਆਂ। ਤੇ ਇਸ ਟਾਈਮ ਹੈਗੇ ਆਪਾਂ ਸੈਕਟਰ 26 ਪੰਚਕੂਲਾ, ਦੇਖ ਲਓ ਤੁਸੀਂ। ਬਾਕੀ ਮੁੰਡੇ ਆ ਰਹੇ ਆ ਪਿੱਛੇ। ਪਤਾ ਮੈਨੂੰ ਫੜਾਵਾਂ, ਉੱਥੇ ਹੀ ਖੜਿਆ ਹੋਣਾ, ਪਤਾ ਮੈਨੂੰ ਕਿੱਥੇ ਖੜਿਆ ਹੋਣਾ ਉਹ। ਚੱਲ ਤੂੰ।
ਬਾਈ ਇੱਥੋਂ ਮਾਣਾ ਪਿੰਡ ਦਾ ਜਿਹੜਾ ਡਿਸਟੈਂਸ ਹੈ ਨਾ, ਉਹ ਦਿਖਾ ਰਿਹਾ 410 ਕਿਲੋਮੀਟਰ। ਬਾਈ ਜਿਵੇਂ ਜਿਵੇਂ ਅੱਗੇ ਵੱਧਦੇ ਜਾ ਰਹੇ ਹਾਂ ਤੇ ਦਿਨ ਚੜ੍ਹਦਾ ਜਾ ਰਿਹਾ ਹੈ ਔਰ ਮੌਸਮ ਵੀ ਹੋਰ ਵਧੀਆ ਸੁਹਾਣਾ ਹੋ ਗਿਆ। ਬਾਈ ਸਵੇਰੇ ਸਵੇਰੇ ਨਿਕਲਣ ਦਾ ਫਾਇਦਾ ਇਹ ਹੈ ਨਾ, ਐਦਾਂ ਲੱਗਦਾ ਰੋਡ ਦੇ ਉੱਪਰ ਅਸੀਂ ਇਕੱਲੇ ਹੀ ਚੱਲ ਰਹੇ ਹਾਂ, ਖਾਲੀ ਪਈ ਆ ਰੋਡ। ਹਾਂ, ਯਾਤਰਾ ਬਹੁਤ ਵਧੀਆ ਸਵੇਰੇ ਸਵੇਰੇ ਕਰ ਲੈਣਾ ਜੇ ਬੰਦਾ। ਦੇਖੋ ਸਾਰੀ ਰੋਡ ਖਾਲੀ ਪਈ ਹੈ, ਐਦਾਂ ਲੱਗ ਰਿਹਾ ਇਕੱਲੇ ਹੀ ਜਾ ਰਹੇ ਆਪਾਂ। ਲੋ ਜੀ ਪਹੁੰਚ ਗਏ ਆਪਾਂ ਨਰੈਣਗੜ੍ਹ। ਨਾਡਾ ਸਾਹਿਬ ਤੋਂ ਚੱਲੇ ਸੀ, ਨਰੈਣਗੜ੍ਹ ਪਹੁੰਚ ਗਏ ਆ। Welcome ਹੈ ਨਰੈਣਗੜ੍ਹ। ਤੇ ਸਾਹਮਣੇ ਚੜ੍ਹਦੇ ਸੂਰਜ ਨੂੰ ਹੁਣ ਸਲਾਮਾਂ। ਸੂਰਜ ਵੀ ਨਿਕਲ ਗਿਆ ਜੀ ਇੱਥੋਂ। ਹੁਣ ਦੇਖੋ ਤੁਸੀਂ, ਆਪਾਂ ਜਾਣਾ ਹੈ ਸਿੱਧਾ ਨਾਹਣ। ਨਾਹਣ 28 ਕਿਲੋਮੀਟਰ ਹੈ। ਦੇਖੋ ਉਹ ਖੜੇ ਸਾਹਮਣੇ ਬਾਪਾ ਜੀ। ਬਾਈ ਇੱਕ ਬੰਦੇ ਨੂੰ ਅਸੀਂ ਲੇਟ ਕਰਾਤਾ ਬਹੁਤ। ਚਲੋ ਜੀ ਚਲੋ ਚਲੋ, ਇਹਨਾਂ ਦਾ ਗਰੁੱਪ ਲਈ ਫਿਰ ਰਿਹਾ। ਬੰਦੇ ਦਾ ਰਿਐਕਸ਼ਨ ਦੇਖਦੇ ਆ ਬੰਦੇ ਦਾ ਕਿਆ ਹੈ। ਲਓ ਜੀ ਸਾਡਾ ਗਰੁੱਪ ਮਿਲ ਗਿਆ, ਇਹ ਆ ਗਏ ਸਾਡੇ ਬੰਦੇ ਇੱਧਰ। ਵਾਹ ਜੀ ਵਾਹ ਜੀ ਵਾਹ, ਵਾਹ ਜੀ ਵਾਹ, ਰੈਡੀ ਸਾਰੇ।
ਹਾਂ ਉਹ ਬਾਬਿਓ,
ਲਓ ਜੀ ਮਿਲੋ ਸਾਡੇ ਮਨਿੰਦਰ ਸਿੰਘ ਜੀ।
1.5 2 ਘੰਟੇ ਤੋਂ ਬੈਠੇ ਹੋ, 4 ਵਜੇ ਬੈਠੇ ਉਰੇ।
ਚਾਹ ਚੂ ਬਣਵਾ ਕੇ ਰੱਖ।
ਚਾਹ ਉਹ ਤੇਰੇ ਵਾਸਤੇ ਰਾਤ ਨੂੰ ਉਰੇ ਕਿਸੇ ਖੋਖਾ ਖੋਲ ਕੇ ਬੈਠੂਗਾ।
ਬੋਲ ਬੋਲ ਯਾਰ ਬਾਈ, ਸਹੀ ਬਾਤ ਹੈ, ਪਹਿਲਾਂ ਕਾ ਖੜਾ ਲਿਆ ਬਾਈ।
ਲਓ ਜੀ ਨਰੈਣਗੜ੍ਹ ਤੋਂ ਨਿਕਲਣ ਲੱਗੇ ਆ ਤੇ ਇੱਧਰ ਮੁੰਡੇ ਖੜੇ ਆ, ਇੱਧਰ ਸਾਡੇ ਬੱਬੂ ਸਾਹਿਬ। ਚਲੋ ਜੀ ਬੱਬੂ ਸਾਹਿਬ, ਲਓ ਜੀ ਬੈਠ ਗਏ ਆ, ਮਾਰੋ ਜੀ ਸੈਲਫ। ਇੱਕ ਤਾਂ ਮੋਟਰਸਾਈਕਲ ਭਾਰੀ ਆ, ਸੰਭਲਦਾ ਨਹੀਂ ਹੈਗਾ। ਮਾਰਕੀਟ ਬੰਦ ਪਈ ਆ ਸਾਰੀ ਹਲੇ। ਟਾਈਮ 6 ਵਜੇ ਵੇ ਆ ਨਾ। ਚੱਲ ਚੱਲ ਨਿਕਲ ਗਏ ਆਪਣੇ ਬੰਦੇ।
ਪਾਪਾ ਜੀ ਰਹਿ ਗਏ।
ਨਾ ਨਾ ਪਾਪਾ ਜੀ, ਹਾਂ ਜਿਹੜਾ ਪਾਪਾ ਜੀ ਨੇ। ਚੱਲ ਲੋ ਵੀ ਸੂਰਜ ਦੇਵਤਾ ਪ੍ਰਗਟ ਹੋ ਗਏ ਆ। ਹੁਣ ਚੜ੍ਹਦੇ ਸੂਰਜ ਨੂੰ ਸਲਾਮਾਂ। ਬਾਈ ਵਾਕਈ ਚੜ੍ਹਦੇ ਸੂਰਜ ਨੂੰ ਸਲਾਮਾਂ ਆਉਂਦੀਆਂ। ਤੇ ਸਾਡਾ ਇਹ ਹੁਣ ਤੱਕ ਦਾ 70 ਕਿਲੋਮੀਟਰ ਦਾ ਸਫ਼ਰ ਤੈਅ ਹੋ ਚੁੱਕਿਆ। ਸੂਰਜ ਦੇਵਤਾ ਸਾਡੇ ਨਾਲ ਨਾਲ ਚੱਲਣਗੇ ਹੁਣ। ਬਾਕੀ ਮੁੰਡੇ ਆ ਰਹੇ ਆ ਜੀ ਇੱਧਰ। ਇਹ ਚੱਲ ਰਹੀ ਹੈ ਜੀ ਫਤਿਹ ਸਿੰਘ, ਸ਼ੂਕਦੇ ਜਾ ਰਿਹਾ ਸ਼ੂਕਦੇ। ਬਹੁਤ ਸ਼ਾਨਦਾਰ ਰੋਡ ਬਣੀ ਹੋਈ ਆ ਬਾਈ, ਸ਼ਾਨਦਾਰ ਰੋਡ ਜਿਹਨੂੰ ਕਹਿੰਦੇ ਸ਼ਾਨਦਾਰ। ਅੱਜ ਤੋਂ 2 ਸਾਲ ਪਹਿਲਾਂ ਕੁਛ ਨਹੀਂ ਸੀਗਾ, ਹੁਣ ਬਣੀ ਆ ਰੋਡ, ਅੱਤ ਦੀ ਰੋਡ, ਨਜ਼ਾਰਾ ਆ ਗਿਆ। ਇੱਧਰ ਖੇਤ ਹੀ ਖੇਤ ਚਮਕ ਰਹੇ, ਹਰਿਆਲੀ ਚਮਕ ਰਹੀ ਚਾਰੇ ਪਾਸੇ।
ਬਾਈ ਉਹ ਟਰੱਕ ਦੇ ਪਿੱਛੇ ਨਾ ਚਾਰ ਲਾਈਨਾਂ ਲਿਖੀਆਂ ਹੋਈਆਂ, ਕਹਿੰਦਾ ਦਿਲ ਦੀ ਅਮੀਰੀ ਚਾਹੀਦੀ ਆ ਮਿੱਤਰਾ, ਪੈਸਾ ਨਾਲ ਨਹੀਂ ਰੱਬ ਮੰਨਦਾ।
ਹੋਰ ਮੈਂ ਕਿਹਾ ਟਾਈਮ ਹੁੰਦਾ ਯਾਰ।
ਲੋ ਜੀ, ਨਹਾਣ ਕ੍ਰੋਸ ਕਰ ਗਏ ਸੀਗੇ ਤੇ ਲੰਗਰ ਤੇ ਰੁਕੇ ਆ। ਰਸਤੇ ਦਾ ਪਹਿਲਾ ਲੰਗਰ ਮਿਲ ਗਿਆ, ਮੁੰਡੇ ਸਾਰੇ ਇਕੱਠੇ ਹੋ ਗਏ ਤੇ ਇੱਥੇ ਪ੍ਰਸ਼ਾਦਾ ਪਾਣੀ ਛਕਾਂਗੇ, ਇਸ ਤੋਂ ਬਾਅਦ ਅੱਗੇ ਨਿਕਲਾਂਗੇ।
ਉਹ ਲੱਖ ਲੱਖ
ਹਾਂਜੀ ਮਹਿੰਦਰ ਸਿੰਘ ਜੀ, ਠੀਕ ਆ ਸਿਹਤਾਂ? ਚੜ੍ਹਦੀ ਕਲਾ?
ਉਹ ਫਸਟ ਕਲਾਸ।
ਨੌਜਵਾਨ ਸਾਡੇ ਚੜ੍ਹਦੀ ਕਲਾ 'ਚ ਹੈ, ਪੂਰਾ ਜੋਸ਼ ਹੈ ਮੁੰਡਿਆਂ 'ਚ। ਚਲੋ ਲੰਗਰ ਪਾਣੀ ਛਕਦੇ ਆ, ਆਜੋ।
ਆਪਣਾ ਭਾਵੇ ਸਾਧ ਸੰਗਤ ਮਿਲ ਹੁਕਮ ਕਮਾਵੇ। ਪੌੜੀ ਭਗਤ ਮਕਾਨ ਦੇ ਦਰ ਸੋਹਣ ਕੀਰਤਨਾਂ ਦੇ,
ਇਹ ਸਾਡੇ ਬਾਬਾ ਜੀ ਸੇਵਾ ਕਰ ਰਹੇ ਆ ਬਾਈ ਫੁੱਲ।
ਬਾਬੇ ਦਰ ਖੋਲ ਲੈਣੀ ਧਾਮ ਦੇ, ਇੱਕ ਨੂੰ ਨਾ ਪੂਜਣ ਆਪਣਾ ਹੁੰਦਾ ਆਪਣਾ
ਲੰਗਰ ਬਹੁਤ ਲੱਗੇ ਹੋਏ ਆ, ਬਾਬਾ ਜੀ ਨੇ ਧੰਨ ਧੰਨ ਕਰਾਈ ਪਈ ਆ। ਆਹ ਲੰਗਰ ਲੱਗਿਆ ਹੋਇਆ ਸਿੰਘਾਂ ਦਾ ਤੇ ਪ੍ਰਸ਼ਾਦਾ ਪਾਣੀ ਤਿਆਰ ਹੋ ਰਿਹਾ ਹਲੇ। ਲੋ ਜੀ ਲੋ, ਪਹੁੰਚ ਕੇ ਗੁਰਦੁਆਰਾ ਸ੍ਰੀ ਪੌਂਟਾ ਸਾਹਿਬ।
ਬੇਨਤੀ ਨਿਮਾਣਿਆਂ ਦੀ ਸੁਣੋ ਪਾਤਸ਼ਾਹ, ਭਲਾ ਕਰੋ ਦਾਸਾਂ ਦਾ। ਕੌਮ ਦੀ ਚੜ੍ਹਤ ਵਾਲੀ ਗੱਲ ਕਰੀਏ, ਪਤਾ ਨਹੀਂ ਸੁਆਸਾਂ ਦਾ। ਸਾਡਾ ਠਗੇ ਜੋ ਤਰੂਟ ਗਾਲਿਆ ਗਗਨਾਂ ਦੇ ਚਾਲ 'ਚ, ਬਾਜਾਂ ਵਾਲੇ ਪਿਤਾ ਹੱਥ ਰੱਖੋ ਮਿਹਰ ਦਾ, ਸੱਚੀ ਟਕਸਾਲ ਤੇ। ਬੇਨਤੀ ਕਬੂਲ ਕੇ ਪੜ੍ਹਾਇਆ ਬਾਣੀ ਨੂੰ, ਬੇਨਤੀ ਕਬੂਲ ਕੇ ਪੜ੍ਹਾਇਆ ਬਾਣੀ ਨੂੰ, ਹਰ ਥਾਂ ਸਮੇਤ ਸੀ ਤਾਨੇ ਮਾਨੇ ਲਾ ਕੇ ਕਈਆਂ ਨੇ।
ਪੌਂਟਾ ਸਾਹਿਬ ਪਹੁੰਚੇ ਹੋਏ ਆ ਤੇ ਗੁਰਦੁਆਰਿਆਂ 'ਚ ਫੋਟੋਗ੍ਰਾਫੀ ਅਲਾਉਡ ਨਹੀਂ ਹੈਗੀ ਹੁਣ ਬਿਲਕੁਲ ਵੀ, ਤੇ ਵਿੱਚ ਵੈਸੇ ਵੀ ਕੋਈ ਸ਼ਾਟ ਪਾ ਦਾਂਗੇ। ਬਾਹਰ ਨਿਕਲਦੇ ਆ, ਲੰਗਰ ਛਕਦੇ ਆ, ਉਸ ਤੋਂ ਬਾਅਦ ਸਿੱਧਾ ਰਿਸ਼ੀਕੇਸ਼।
ਬੇਨਤੀ ਨਿਮਾਣਿਆਂ ਦੀ ਸੁਣੋ ਪਾਤਸ਼ਾਹ, ਭਲਾ ਕਰੋ ਦਾਸਾਂ ਦਾ। ਕੌਮ ਦੀ ਚੜ੍ਹਤ ਵਾਲੀ ਗੱਲ ਕਰੀਏ, ਪਤਾ ਨਹੀਂ ਸੁਆਸਾਂ ਦਾ। ਹਾਲ ਸਾਡਾ ਠਗੇ ਜੋ ਤਰੂਟ ਗਾਲਿਆ ਗਗਨਾਂ ਦੇ ਚਾਲ 'ਚ, ਬਾਜਾਂ ਵਾਲੇ ਪਿਤਾ ਹੱਥ ਰੱਖੋ ਮਿਹਰ ਦਾ, ਸੱਚੀ ਟਕਸਾਲ ਤੇ।
ਚੱਲ ਸ਼ੁਰੂ ਕਰ ਦੇ।
ਬੇਨਤੀ ਕਬੂਲ ਕੇ ਪੜ੍ਹਾਇਆ ਬਾਣੀ ਬੇਨਤੀ ਕਬੂਲ ਕੇ ਪੜਾਇਆ ਬਾਣੀ ਨੂੰ, ਹਰ ਥਾਂ ਸਮੇਤ ਸੀ।
ਓਏ
ਤਾਨੇ ਮਾਨੇ ਲਾ ਕੇ ਕਈਆਂ ਨੇ ਸਵਾਰ ਲਏ, ਗਾਇਆਂ ਵਾਲੇ ਖੇਤ ਸੀ। ਉਹ ਸਹੀ ਆਸ ਦਾ ਗੋਰਾਂ ਨੇ ਰਾਹ ਕੱਟਿਆ ਸੀ। ਨਿਮਾਣਿਆਂ ਦੀ ਸੋ ਪਾਤਸ਼ਾਹ ਭਲਾ ਕਰੋ ਦਾਸਾਂ ਦਾ। ਕੌਮ ਦੀ ਚੜ੍ਹਤ ਵਾਲੀ ਗੱਲ ਕਰੀਏ, ਪਤਾ ਨਹੀਂ ਸੁਆਸਾਂ ਦਾ। ਹਾਲ ਸਾਡਾ ਜਗੇ ਜੋ ਤਰੂ ਟਕਾ ਲਿਆ ਗਗਨਾਂ ਦੇ ਚਾਲ 'ਚ। ਬਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ, ਸੱਚੀ ਟਕਸਾਲ ਤੇ। ਬੇਨਤੀ ਕਬੂਲ ਕੇ ਪੜਾਇਆ ਬਾਣੀ ਨੂੰ, ਬੇਨਤੀ ਕਬੂਲ ਕੇ ਪੜਾਇਆ ਬਾਣੀ ਨੂੰ, ਹਰ ਥਾਂ ਸਮੇਤ ਸੀ। ਤਾਨੇ ਮਾਨੇ ਲਾ ਕੇ ਕਈਆਂ ਨੇ ਸਵਾਰ ਲਏ, ਗਾਇਆਂ।
ਲੋ ਜੀ ਲੋ, ਫਾਈਨਲੀ ਆਪਾਂ ਐਂਟਰ ਕਰ ਗਏ ਦੇਹਰਾਦੂਨ। ਬਾਈ ਟਾਈਮ ਹੋ ਗਿਆ 9:16 ਤੇ ਕਾਫੀ ਨੌਜਵਾਨ ਦਰਸ਼ਨ ਕਰਕੇ ਵਾਪਸ ਆ ਰਹੇ ਨੇ ਤੇ ਸਾਡੇ ਵਰਗੇ ਨੌਜਵਾਨ ਜਾ ਰਹੇ ਨੇ। ਤੇ ਸਾਡਾ ਮੁੰਡਾ ਪਹਿਲਾਂ ਪਹੁੰਚ ਗਿਆ ਸੀ ਤੇ ਇੱਧਰ ਖੜਾ। ਆ ਜਾਓ ਜੀ ਆ ਜਾਓ। ਨੌਜਵਾਨ ਪਹੁੰਚ ਗਿਆ ਸੀਗਾ ਸਾਡੇ ਤੋਂ ਪਹਿਲਾਂ ਤੇ ਆਹ ਨੌਜਵਾਨ ਸਾਡੇ ਜਾ ਰਹੇ ਆ ਜੀ। ਇੱਥੇ ਇੱਕ ਮੋੜ ਹੈ ਸੰਘਣਾ ਜਿਹਾ, ਟ੍ਰੈਫਿਕ 'ਚ ਫਸ ਗਏ ਆ, ਟ੍ਰੈਫਿਕ ਕਾਫੀ ਜ਼ਿਆਦਾ ਹੈ। ਉਹ ਜੀ ਦੇਹਰਾਦੂਨ 'ਚ ਆਪਾਂ ਨੂੰ ਮਿਲ ਗਿਆ ਥੋੜ੍ਹਾ ਜਿਹਾ ਜਾਮ, ਥੋੜ੍ਹਾ ਜਿਹਾ ਕਿਆ ਜ਼ਿਆਦਾ ਹੀ ਹੈ। ਬਾਈ ਜ਼ਿਆਦਾ ਹੀ ਲੱਗਿਆ ਵਾ ਜਾਮ ਤਾਂ। ਦੇਖੀ ਦੇਖੀ ਆਰਾਮ ਨਾਲ, ਸਮੈਲ ਲੜਾਈ ਪਈ ਹੈ। ਲੋ ਜੀ ਨਿਕਲ ਗਿਆ ਖੇਰਾ। ਬਾਈ ਬਾਈਕ ਦਾ ਹੀ ਫਾਇਦਾ ਹੈ, ਗੱਡੀ 'ਚ ਹੁੰਦੇ ਤਾਂ ਪਿੱਛੇ ਖੜੇ ਹੁੰਦੇ ਜਾਮ 'ਚ। ਬਾਈਕ ਦੇਖੋ ਆਪਾਂ ਕੱਢ ਲਿਆਏ ਹੌਲੀ ਹੌਲੀ। ਕਾਫੀ ਲੰਬਾ ਜਾਮ ਲੱਗ ਗਿਆ ਯਾਰ, ਹੈ ਤਾਂ ਇੱਥੇ ਤੱਕ ਹੀ ਹੈ ਬਸ। ਚਲੋ ਜੀ ਚਲੋ, ਲੈਫਟ ਟਰਨ ਚਲੋ। ਬਾਈ ਕਾਫੀ ਜੱਦੋ ਜਹਿਦ ਤੇ ਬਾਅਦ ਲਓ ਜੀ ਚੜ ਗਏ ਆ ਹੁਣ ਰਿਸ਼ੀਕੇਸ਼ ਹਾਈਵੇ ਤੇ। ਬਾਈ ਬਹੁਤ ਰਸ਼ ਹੈ ਦੇਹਰਾਦੂਨ ਦੇ ਵਿੱਚ, ਹਾਲਤ ਖਰਾਬ ਹੋ ਜਾਂਦੀ ਹੈ ਹਾਲਤ। ਆ ਗਿਆ ਨਾ ਬਦਰੀਨਾਥ, ਕੇਦਾਰਨਾਥ, ਰਿਸ਼ੀਕੇਸ਼ ਸਿੱਧਾ। ਦੇਖ ਲਓ ਬਈ ਦੇਹਰਾਦੂਨ ਦੀ ਟ੍ਰੈਫਿਕ ਖਤਰਨਾਕ। ਚਲੋ ਜੀ ਚਲੋ ਜੀ ਚਲੋ ਜੀ।
ਫੜ ਕੇ ਰੱਖਿਓ, ਥੋੜੀ ਜਿਹੀ ਰਿਸ਼ੀਕੇਸ਼ ਦੀ ਦਿਖਾ ਦਿੰਦੇ ਆ। ਬਾਈ ਐਡਾ ਤਕੜਾ ਜਾਮ ਆਪਣੀ ਪੂਰੀ ਲਾਈਫ 'ਚ ਨਹੀਂ ਦੇਖਿਆ ਯਾਰ, ਇੰਨਾ ਬੁਰਾ ਹਾਲ ਹੈ ਉਰੇ ਰਿਸ਼ੀਕੇਸ਼ 'ਚ, ਅੱਤ ਕਰਾਈ ਪਈ ਆ, ਅੱਤ, ਬੁਰਾ ਹਾਲ। ਇੱਧਰ ਸਾਡੀ ਬਾਈਕ ਖਰਾਬ ਹੋ ਗਈ ਹੈ, ਅਮਰਿੰਦਰ ਭਾਜੀ ਦੀ ਬਾਈਕ ਖਰਾਬ ਹੋ ਗਈ ਤੇ ਬਾਈਕ ਚੈੱਕ ਕਰਾਉਂਦੇ ਆ ਹੁਣ। ਇੱਥੇ ਰੋਡ ਕੇ ਲੈ ਕੇ ਜਾਣੀ ਪੈਣੀ ਹੈ, ਬੁਲਟ ਦਾ ਹੁਣ ਤੁਸੀਂ ਕਹਣਾ ਰੋਡ ਦਾ ਵੀ ਕਿੰਨਾ ਔਖਾ ਯਾਰ। ਬਾਕੀ ਜਾਮ ਦੇਖੋ ਯਾਰ ਤੁਸੀਂ, ਓਏ ਹੋਏ ਇੰਨਾ ਖਤਰਨਾਕ ਜਾਮ ਮੈਂ ਤਾਂ ਦੇਖਿਆ ਨਹੀਂ ਆਪਣੀ ਲਾਈਫ 'ਚ ਯਾਰ। ਸਾਹਮਣੇ ਦੇਖੋ ਗੱਡੀ 'ਚ ਪੱਖੇ ਚੱਲ ਰਹੇ ਆ ਬੰਦੇ, ਮਤਲਬ ਏਸੀ ਨਹੀਂ ਚੱਲ ਰਿਹਾ ਹੋਣਾ। ਬਾਈ ਮੇਰੇ ਬਿਲਕੁਲ ਸਾਹਮਣੇ ਆ Gurudwara Sahib, ਗੁਰਦੁਆਰਾ ਸ਼੍ਰੀ ਹੈਮਕੁੰਟ ਸਾਹਿਬ ਰਿਸ਼ੀਕੇਸ਼, ਦੇਖੋ ਤੁਸੀਂ। ਔਰ ਮੇਰੇ ਪਿਛਲੀ ਸਾਈਡ ਹੈਗਾ ਪੈਟਰੋਲ ਪੰਪ, ਮੁੰਡੇ ਤੇਲ ਪਾਉਣ ਗਏ ਆ। ਔਰ ਇੱਕ ਬਾਈਕ ਆਪਣੀ ਬਿਲਕੁਲ ਹੀ ਖਰਾਬ ਹੋ ਚੁੱਕੀ ਹੈ, ਨਵਾਂ ਸੀਗਾ ਬੁਲਟ, ਪਤਾ ਨਹੀਂ ਕਿਆ ਦਿੱਕਤ ਆਈ ਹੈ, ਕੁਛ ਨਹੀਂ ਪਤਾ ਲੱਗ ਰਿਹਾ। ਹੁਣ ਇੱਥੇ ਬਾਈ ਇੰਨੀ ਗਰਮੀ ਹੈ ਨਾ, ਤੁਸੀਂ ਕੁਛ ਨਾ ਪੁੱਛੋ। ਫੋਨ ਵੀ ਹੁਣੀ ਥੋੜੀ ਦੇਰ ਪਹਿਲਾਂ ਦਿਖਾ ਗਿਆ, ਕਹਿੰਦਾ ਬਾਈ ਗਰਮ ਹੋ ਗਿਆ, ਬੰਦ ਕਰ ਦੇ। ਬੁਲਟ ਵੀ ਗਰਮ ਹੋ ਗਿਆ, ਹੋਇਆ ਪਤਾ ਨਹੀਂ ਕਿਆ, ਰੱਬ ਜਾਣੇ ਕਿਆ ਅੱਗੇ ਨਿਕਲ ਰਿਹਾ। ਚਲੋ Hemkunt ਸਾਹਿਬ ਦੀ ਯਾਤਰਾ ਤੇ ਚੱਲੇ ਸੀਗੇ, ਇਹ ਬਾਈਕ ਹਲੇ ਸਿਰਫ 1800 ਕਿਲੋਮੀਟਰ ਚੱਲੀ ਵੀ ਹੈ, ਠੀਕ ਹੈ, ਔਰ ਦਮ ਤੋੜ ਗਈ ਬੁਲਟ ਰਾਇਲ ਐਨਫੀਲਡ। ਇਹ ਪਤਾ ਨਹੀਂ ਕਿਆ ਹੋਇਆ ਯਾਰ, ਏਜੰਸੀ ਵਾਲੇ ਪਤਾ ਨਹੀਂ ਹੁਣ ਪਤਾ ਨਹੀਂ ਕਹੀ ਜਿਹੀਆਂ ਬਾਈਕਾਂ ਬਣਾ ਰਹੇ ਆ ਯਾਰ, ਬਾਈਕ ਹੀਟ ਮਾਰ ਗਈ ਦੱਸੋ। ਇਹ ਤਾਂ ਹੁਣ ਏਜੰਸੀ ਨੂੰ ਫੋਨ ਕਰਿਆ, ਉਹ ਕਹਿ ਰਹੇ ਬਾਈਕ ਹੀਟ ਮਾਰੀ ਹੋਈ ਹੈ, ਰੱਬ ਜਾਣੇ ਕਿਆ ਕਹਾਣੀ ਆ, ਦੇਖੋ ਪਤਾ ਲੱਗਦਾ। ਬਾਈ ਰਿਸ਼ੀਕੇਸ਼ ਜੂਨ ਦੇ ਮਹੀਨੇ ਵਿੱਚ ਆਣਾ ਤਾਂ ਨਾ ਸਮਝ ਲਓ ਹਾਲਤ ਖਰਾਬ ਹੈ, ਇੰਨੀ ਟ੍ਰੈਫਿਕ, ਇੰਨੀ ਟ੍ਰੈਫਿਕ ਯਾਰ, ਜ਼ਬਰਦਸਤ ਟ੍ਰੈਫਿਕ। ਔਰ ਬਸ ਰੁਕੇ ਸੀਗੇ, ਮੋਟਰਸਾਈਕਲ ਗਰਮ ਹੋਏ ਵੀ ਸੀ, ਪੂਰੇ ਹੀਟ ਮਾਰ ਰਿਹਾ ਸੀ ਮੋਟਰਸਾਈਕਲ, ਪੂਰੀ ਹੀਟ। ਫਿਰ ਰੋਕਿਆ ਇੱਥੇ, ਆਪ ਵੀ ਥੋੜੇ ਠੰਡੇ ਹੋਏ ਆ, ਕੋਲਡ ਡਰਿੰਕ ਵਗੈਰਾ ਪੀ ਲਏ ਸੀਗੇ ਇੱਥੇ, ਇੱਕ ਅੱਧੇ ਨੇ ਜੂਸ ਪੀ ਲਿਆ। ਔਰ ਬਸ ਨਗਰਾਸੂ ਨਿਕਲਣ ਲੱਗੇ ਆ, ਇੱਥੋਂ ਹੈਗਾ 100-150 ਕਿਲੋਮੀਟਰ ਜਾਣਾ, ਉਸ ਤੋਂ ਬਾਅਦ ਨਾਈਟ ਸਟੇ ਆ ਸਾਡੀ। ਅੱਜ ਭੱਜ ਨੱਠ ਕਰਾਂਗੇ ਨਹੀਂ, ਆਜੋ ਨਿਕਲਦੇ ਆ, ਚੱਲ।
ਬੇਨਤੀ ਨਿਮਾਣਿਆਂ ਦੀ ਸੁਣੋ ਪਾਤਸ਼ਾਹ, ਭਲਾ ਕਰੋ ਦਾਸਾਂ ਦਾ। ਕੌਮ ਦੀ ਚੜ੍ਹਤ ਵਾਲੀ ਗੱਲ ਕਰੀਏ, ਪਤਾ ਨਹੀਂ ਸੁਆਸਾਂ ਦਾ। ਮਨ ਸਾਡਾ ਠਗੇ ਜੋ ਤਰੂ ਟਕਾ ਲਿਆ ਗਗਨਾਂ ਦੇ ਚਾਲ 'ਚ, ਬਾਜਾਂ ਵਾਲੇ ਪਿਤਾ ਰੱਖੋ ਮਿਹਰ ਦਾ ਸੱਚੀ ਟਕਸਾਲ ਤੇ। ਬੇਨਤੀ ਕਬੂਲ ਕੇ ਪੜਾਇਆ ਬਾਣੀ ਨੂੰ, ਬੇਨਤੀ ਕਬੂਲ ਕੇ ਪੜਾਇਆ ਬਾਣੀ ਨੂੰ, ਹਰ ਥਾਂ ਸਮੇਤ ਸੀ। ਤਾਨੇ ਮਾਨੇ ਲਾ ਕੇ ਕਈਆਂ ਨੇ ਸਵਾਰ ਲੈ ਗਾਇਆਂ ਵਾਲੇ ਖੇਤ ਸੀ। ਉਹ ਸੱਚੇ ਆਸ ਦਾ ਗੋਰਾਂ ਨੇ ਲਾ ਖੱਟਿਆ।
ਬਾਈ ਧੰਨ ਧੰਨ ਹੋਈ ਪਈ ਹੈ, ਬਾਬਾ ਜੀ ਦੇ ਦਰਸ਼ਨਾਂ ਵਾਸਤੇ ਦੁਨੀਆ ਜਾ ਰਹੀ ਹੈ ਯਾਰ। ਦੇਖੋ ਤੁਸੀਂ, ਮੋਟਰਸਾਈਕਲ ਹੀ ਮੋਟਰਸਾਈਕਲ ਖੜੇ ਆ ਸਿਰੇ ਤੱਕ ਔਰ ਲੰਗਰ ਚੱਲ ਰਹੇ ਆ ਅਟੁੱਟ। ਇਹ ਵਿਸ਼ਾਲ ਭੰਡਾਰਾ ਜੀ, ਅੰਮ੍ਰਿਤਸਰ ਪੰਜਾਬ, ਮਜੀਠਾ ਰੋਡ। ਇੱਕ ਡੇਰਾ ਬਸੀ ਵਾਲਿਆਂ ਦਾ ਲੰਗਰ ਹੈ ਅੱਗੇ, ਉਹ ਵੀ ਚੈੱਕ ਕਰਾਉਂਦੇ ਤੁਹਾਨੂੰ। ਇਹ ਆ ਗਏ ਹੁਣ ਭਵਾਤ ਵਾਲਿਆਂ ਦੇ ਲੰਗਰ ਤੇ। ਭਵਾਤ ਵਾਲਿਆਂ ਦਾ ਲੰਗਰ ਆ ਬਹੁਤ ਟੌਪ ਦਾ ਲਾਇਆ ਹੋਇਆ, ਆਜੋ ਦਿਖਾਉਂਦੇ ਆ ਤੁਹਾਨੂੰ।
ਦਿਆਲਪੁਰਾ ਸਾਰੇ ਇਕੱਠੇ।
ਭਵਾਤ ਦਿਆਲਪੁਰਾ। ਜੁੱਤੀਆਂ ਨਾਲੇ ਬਈ ਸਾਹਮਣੇ ਲੱਗਿਆ ਹੋਇਆ ਲੰਗਰ, ਇਹ ਭਵਾਤ ਵਾਲਿਆਂ ਦਾ ਲੰਗਰ ਹੈ ਮਹਾਦੇਵ ਕਰਕੇ। ਇਹ ਹੈ ਜੀ ਸ਼ਿਵ ਕਾਵੜ ਯਾਤਰਾ, ਸਿੰਘ ਭਵਾਤ ਵਾਲਿਆਂ ਦਾ ਲੰਗਰ ਹੈ ਜੀ।
ਬੇਨਤੀ ਨਿਮਾਣਿਆਂ ਦੀ ਸੁਣੋ ਪਾਤਸ਼ਾਹ, ਭਲਾ ਕਰੋ ਦਾਸਾਂ ਦਾ। ਕੌਮ ਦੀ ਚੜ੍ਹਤ ਵਾਲੀ ਗੱਲ ਕਰੀਏ।
ਬਈ ਤੁਹਾਨੂੰ ਸਫ਼ਰ ਦਾ ਨਜ਼ਾਰਾ ਦਵਾਉਂਦੇ ਦਵਾਉਂਦੇ ਨਾ ਇੱਕ ਬੀਚ ਦਾ ਨਜ਼ਾਰਾ ਦਵਾਉਣਾ। ਦੇਖੋ ਤੁਸੀਂ ਕਿਆ ਗੱਲਬਾਤ ਹੈ, ਹੈ ਪੁਆਇੰਟ ਜ਼ਬਰਦਸਤ। ਦੇਖੋ ਬਈ, ਚਲੋ ਬਈ ਚਲੋ ਅੱਗੇ ਨੂੰ ਚਲੋ।
ਅੱਗੇ ਜਾਣਾ ਪੜੇਗਾ ਮੋਟਰਸਾਈਕਲ।
ਬੇਨਤੀ ਨਿਮਾਣਿਆਂ ਦੀ ਸੁਣੋ ਪਾਤਸ਼ਾਹ, ਭਲਾ ਕਰੋ ਦਾਸਾਂ ਦਾ। ਕੌਮ ਦੀ ਚੜ੍ਹਤ ਵਾਲੀ ਗੱਲ ਕਰੀਏ, ਪਤਾ ਨਹੀਂ ਸੁਆਸਾਂ ਦਾ। ਸਾਡਾ ਠਗੇ ਜੋ ਤਰੂ ਡਗਾਲਿਆ ਗਗਨਾਂ ਦੇ ਤਾਲ 'ਚ, ਬਾਜਾਂ ਵਾਲੇ ਪਿਤਾ ਹੱਥ ਰੱਖੋ ਮਿਹਰ ਦਾ ਸੱਚੀ ਟਕਸਾਲ ਤੇ। ਬੇਨਤੀ ਕਬੂਲ ਕੇ ਪੜਾਇਆ ਬਾਣੀ ਨੂੰ, ਬੇਨਤੀ ਕਬੂਲ ਕੇ ਪੜਾਇਆ ਬਾਣੀ ਨੂੰ, ਹਰ ਥਾਂ ਸਮੇਤ ਸੀ ਤਾਨੇ ਮਾਨੇ ਲਾ ਕੇ ਕਈਆਂ ਨੇ ਸਵਾਰ ਲੈ।
Gurudwara Sahib ਲੰਗਰ ਦਮਦਮਾ ਸਾਹਿਬ ਨਗਰਾਸੂ। ਦੇਖੋ ਜੀ, ਪਹੁੰਚ ਗਏ ਆਪਾਂ। ਐਤਕੀ ਤਾਂ ਆਪਣਾ ਬਹੁਤ ਵਧੀਆ ਟੂਰ ਰਿਹਾ ਯਾਰ।
ਸੰਗਤ ਨਹੀਂ ਆਈ ਦੇਖੀ ਕਿੱਦਾਂ ਦੇਖਿਆ
ਚੱਕ ਲੈ, ਪਹੁੰਚ ਗਏ ਜੀ ਬਾਬਾ ਜੀ ਨਗਰਾਸੂ Gurudwara Sahib.
ਕਿੱਥੇ ਗਏ ਹਾਂ? ਬਾਹਰ ਸੁਣ।
ਟੌਪ ਤੇ ਫਾਈਨਲੀ ਬਈ ਪਹੁੰਚ ਗਏ ਆ ਗੁਰਦੁਆਰਾ ਦਮਦਮਾ ਸਾਹਿਬ ਨਗਰਾਸੂ। Gurudwara Sahib ਦਾ ਜਿਹੜਾ ਪੂਰਾ ਨਾਮ ਹੈ ਉਹ ਹੈਗਾ ਲੰਗਰ ਦਮਦਮਾ ਸਾਹਿਬ। ਬਾਕੀ ਮੈਂ ਤੁਹਾਨੂੰ ਸ਼ਾਰਟ ਪਾ ਦਿੰਦਾ ਵਿੱਚ, ਚੈੱਕ ਕਰ ਲਿਓ। ਔਰ ਬਹੁਤ ਵਧੀਆ ਟਾਈਮ ਤੇ ਪਹੁੰਚ ਗਏ ਆ, 5:30 ਦਾ ਟਾਈਮ ਹੋਇਆ ਔਰ ਚੱਲੇ ਸੀਗੇ ਸਵੇਰੇ 4 ਵਜੇ ਗੁਰਦੁਆਰਾ ਸ਼੍ਰੀ ਨਾਡਾ ਸਾਹਿਬ ਤੋਂ। ਤੁਸੀਂ ਦੇਖਿਆ ਹੀ ਹੈ ਵਲੌਗ ਪੂਰਾ। ਗਲਾ ਥੋੜਾ ਬੈਠ ਗਿਆ ਯਾਰ, ਕਿਉਂਕਿ ਪਾਣੀ ਨਾ ਆਪਾਂ ਨੂੰ ਪ੍ਰੋਪਰ ਮਿਲ ਨਹੀਂ ਰਿਹਾ ਤੇ ਕਿਤੇ ਠੰਡਾ ਮਿਲ ਜਾਂਦਾ, ਕਿਤੇ ਗਰਮ ਮਿਲ ਜਾਂਦਾ, ਇਹਦੇ ਕਰਕੇ ਗਲਾ ਥੋੜਾ ਬੈਠ ਰਿਹਾ। ਤੇ ਇਸ ਵਲੌਗ ਨੂੰ ਤੁਸੀਂ ਪੂਰਾ ਦੇਖਿਓ, ਬਹੁਤ ਵਧੀਆ ਵਲੌਗ ਬਣਾਇਆ ਹੋਇਆ। ਤੇ ਆਪਾਂ ਇਸ ਵਲੌਗ ਨੂੰ, ਜਿਹੜੇ ਆਪਾਂ ਵਲੌਗ ਬਣਾਉਂਦੇ ਆ ਨਾ, ਪਰਿਵਾਰ ਵਿੱਚ ਬੈਠ ਕੇ ਦੇਖਣ ਵਾਲੇ ਵਲੌਗ ਹੈ। ਔਰ ਤੁਸੀਂ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਆਪਾਂ ਪਰਿਵਾਰਕ ਗੱਲ ਕਰਦੇ ਹਾਂ ਹਮੇਸ਼ਾ। ਕੋਈ ਜੇ ਕਦੇ ਕੋਈ 19 21 ਗੱਲ ਹੋ ਗਈ ਹੋਵੇ ਤਾਂ ਤੁਸੀਂ ਮਾਫ ਵੀ ਕਰ ਸਕਦੇ ਆ। ਵੈਸੇ ਅਸੀਂ ਪ੍ਰੋਪਰ ਸਾਫ ਸੁਥਰੇ ਵਲੌਗ ਬਣਾਉਂਦੇ ਆ। ਤੇ ਇਸ ਵਲੌਗ ਨੂੰ ਆਪਾਂ ਇੱਥੇ ਐਂਡ ਕਰਾਂਗੇ ਔਰ ਨੈਕਸਟ ਵਲੌਗ ਆਪਾਂ ਇੱਥੋਂ ਹੀ ਬੈਠ ਕੇ ਸ਼ੁਰੂ ਕਰਾਂਗੇ ਸਵੇਰੇ ਮਾਰਨਿੰਗ 'ਚ।